Sahib Guru Arjan Dev Maharaj Ji ਨੇ ਸ੍ਰੀ ਸੁਖਮਨੀ ਸਾਹਿਬ ਸਾਨੂੰ ਇੱਕ ਇਹੋ ਜਿਹੀ ਬਾਣੀ ਦਿੱਤੀ ਜਿਸ ਦੇ 24 ਅਸ਼ਟਪਦੀਆਂ, 24 ਸ਼ਲੋਕ, ਤਕਰੀਬਨ 24,000 ਅੱਖਰ ਹੈ। ਇੱਕ ਪਾਠ ਰੋਜ਼ਾਨਾ ਕਰ ਲਿਆ ਜਾਏ, ਜੋ ਕਿ ਤਕਰੀਬਨ ਘੰਟੇ ਵਿੱਚ ਹੋ ਜਾਂਦਾ ਹੈ, ਅੱਠਾਂ ਪਹਿਰਾਂ ਦੇ ਸਵਾਸ ਸਫਲੇ ਹੋ ਜਾਂਦੇ ਹਨ। ਅੱਠਾਂ ਪਹਿਰਾਂ ਵਿੱਚ ਪ੍ਰਾਨੀ ਨੂੰ ਅਨੁਮਾਨ ਹੈ 24,000 ਸਾਹ ਆ ਜਾਂਦਾ ਹੈ, ਭਾਵੇਂ ਘੱਟ ਵੱਧ ਵੀ ਜਾਂਦੇ, ਇਨਸਾਨ ਦੀ ਕਿਰਿਆ ਦੇ ਮੁਨਹੱਸਰ ਹੈ। ਇਉਂ ਦੱਸੈ ਬੈਠਤ 12, ਚਲਤੇ 18, ਸੋਵਤ ਚੱਲੇ 25, ਮੈਥਨ ਕਰਤੇ 64 ਚਲਤੇ ਕਿਉ ਨ ਭਜੈ ਜਗਦੀਸ਼। ਇਉਂ ਸਵਾਸਾਂ ਦੀ ਰਫ਼ਤਾਰ ਹੈ, ਇਸ ਕਰਕੇ ਘੱਟ ਵੱਧ ਜਾਂਦੇ ਹਨ, ਪਰ ਅੱਠਾਂ ਪਹਿਰਾਂ ਦੇ ਸਵਾਸ ਸਫਲੇ ਹੋ ਜਾਂਦੇ ਨੇ। ਇੱਕ ਪਾਠ ਕਰ ਲਿਆ ਜਾਵੇ, ਦੋ ਪਾਠ ਰੋਜ਼ਾਨਾ ਕਰ ਲਏ ਜਾਣ ਸ੍ਰੀ ਸੁਖਮਨੀ ਸਾਹਿਬ ਦੇ, ਮਹੀਨੇ 'ਚ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਫਲ ਹੋ ਜਾਂਦਾ ਹੈ। ਇਸ ਦੇ ਵਿੱਚ 4 ਵੇਦ, 6 ਸ਼ਾਸਤਰ, 18 ਪੁਰਾਣ, 27 ਸਿਮਰਤੀਆਂ, ਤੌਰੇਤ, ਇੰਜੀਲ, ਕੁਰਾਨ, ਪੁਰਾਣ, ਜਿਤਨੇ ਮਤ ਮਤਾਂਤਰਾਂ ਦੇ ਧਾਰਮਿਕ ਪੁਸਤਕ ਹਨ, ਸਭ ਦਾ ਹੀ sidhant ਆ ਜਾਂਦਾ ਹੈ। ਕਰੋੜਾਂ ਹੀ ਮਤ ਮਤਾਂਤਰਾਂ ਤੇ ਗ੍ਰੰਥਾਂ ਦਾ sidhant ਕੀ ਹੈ? ਚਾਰ ਗੱਲਾਂ: ਕਰਮ, ਉਪਾਸਨਾ, ਗਿਆਨ, ਵਿਗਿਆਨ। ਇਹਦੇ ਵਿੱਚ ਚਾਰੇ ਆ ਜਾਂਦੀਆਂ। ਜਿਤਨੇ ਰੂਹਾਨੀ ਭੇਦ ਹਨ, ਸਾਰੇ ਇਸ ਵਿੱਚ ਆ ਜਾਂਦੇ ਹਨ। ਸੋ ਇਸ ਦੇ ਅਨੁਸਾਰ ਚੱਲਿਆਂ ਜੀਵਨ ਮੁਕਤ ਮਿਲਦੀ ਹੈ, ਸਰੀਰ ਨੂੰ ਛੱਡ ਕੇ ਵਿਦੇਹ ਮੁਕਤੀ ਦੀ ਪ੍ਰਾਪਤੀ ਹੁੰਦੀ ਹੈ। ਸੋ ਸ੍ਰੀ ਸੁਖਮਨੀ ਸਾਹਿਬ ਵਿੱਚ ਗੁਰੂ ਜੀ ਨੇ ਪਹਿਲੀ ਅਸ਼ਟਪਦੀ ਵਿੱਚ ਹੀ ਪ੍ਰਭੂ ਸਿਮਰਨ ਦੇ ਬੇਅੰਤ ਫਾਇਦੇ ਦਰਸਾਏ। ਵਾਹਿਗੁਰੂ ਦੇ ਨਾਮ ਦੇ ਸਿਮਰਨ ਦੇ ਬੇਅੰਤ ਫਾਇਦੇ, ਇੱਕ ਨਹੀਂ ਸਾਰੀ ਅਸ਼ਟਪਦੀ ਪ੍ਰਭੂ ਸਿਮਰਨ ਦੇ ਫਾਇਦਿਆਂ ਵਿੱਚ ਪ੍ਰਭੂ ਸਿਮਰਨ ਦਾ ਆਹ ਫਾਇਦਾ ਹੈ, ਆਹ ਲਾਭ ਹੈ, ਆਹ ਗੁਣ ਹੈ, ਆਹ ਸ਼ਕਤੀ ਹੈ, ਆਹ ਬਰਕਤ ਹੈ। ਜਰਾ ਵਿਚਾਰ ਕਰਕੇ ਦੇਖਿਓ। ਇਸ ਕਰਕੇ ਹੀ ਹਜ਼ੂਰ ਨੇ ਐਸੇ ਫਰਮਾਨ ਕੀਤਾ ਹੈ। ਸਿਮਰ ਪਿਆਰੇ ਨੂੰ ਸਿਮਰੋ, ਸਿਮਰ ਸਿਮਰ ਸੁਖ ਪਾਵੋ। ਸਿਮਰ ਪਿਆਰੇ ਨੂੰ ਸਿਮਰੋ, ਸਿਮਰ ਸਿਮਰ ਸੁਖ ਪਾਵੋ।
ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਸਿਮਰ ਪਿਆਰੇ ਨੂੰ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਸਿਮਰ ਪਿਆਰੇ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਪ੍ਰਭੂ ਸਿਮਰਨ ਦੇ ਬੇਅੰਤ ਫਾਇਦੇ, ਜਿਵੇਂ ਛੋਟਾ ਜਿਹਾ ਬਰੋਟੇ ਦਾ ਬੋਹੜ ਦਾ ਬੀਜ ਹੁੰਦਾ ਹੈ, ਖਸਖਸ ਦੇ ਦਾਣੇ ਜਿੰਨਾ ਉਹਦਾ ਬੀਜ ਹੁੰਦਾ ਹੈ, ਉਸ ਦੇ ਵਿੱਚ ਕਿਤਨਾ ਵੱਡਾ ਬੋਹੜ ਦਾ ਦਰਖਤ ਛੁਪਿਆ ਹੁੰਦਾ ਹੈ। ਦੀਂਹਦਾ ਨਹੀਂ, ਜੇ ਕਿਸੇ ਨੂੰ ਕਹੋ ਇਹਦੇ ਵਿੱਚ ਕਿੱਡਾ ਵੱਡਾ ਬੋਹੜ ਹੈ, ਸਿਆਣਾ ਪੁਰਸ਼ ਤਾਂ ਵਿਚਾਰ ਦੇ ਬਲ ਕਰਕੇ ਮੰਨ ਲਏਗਾ, ਅਣਜਾਣ ਆਦਮੀ ਜਿਹੜਾ ਮੂੜ ਆਦਮੀ ਉਹ ਨਹੀਂ ਮੰਨੇਗਾ। ਕਹਿਣ ਲੱਗਾ ਇਹ ਇਤਨਾ ਛੋਟਾ ਜਿਹਾ ਬੀਜ, ਬੋਹੜ ਦਾ ਦਰਖਤ ਕਿਤਨਾ ਵੱਡਾ ਹੁੰਦਾ, ਇਹਦੇ ਵਿੱਚ ਕਿੱਥੇ ਹੈ? ਲੇਕਿਨ ਹੈ ਉਸ ਦੇ ਵਿੱਚ ਪ੍ਰਗਟ ਕਦ ਹੁੰਦਾ ਹੈ? ਜਦ ਉਸ ਬੀਜ ਨੂੰ ਜ਼ਮੀਨ ਵਿੱਚ ਗੱਡੀਏ, ਲਗਾਈਏ, ਹੌਲੀ ਹੌਲੀ ਉਗਦਾ ਹੈ, ਉਹਨੂੰ ਪਾਣੀ ਵਗੈਰਾ ਦੁਆਰਾ ਉਸ ਦੀ ਪਰਵਰਿਸ਼ ਹੋਵੇ, ਹਰ ਤਰੀਕੇ ਸਿਰ ਕੋਈ ਜਾਨਵਰ ਉਸ ਨੂੰ ਭੰਨ ਤੋੜ ਖਾ ਨਾ ਜਾਏ, ਬਚਾਅ ਹੋਵੇ, ਗਰਮੀ ਸਰਦੀ ਤੋਂ ਬਚਾਅ ਹੋਵੇ, ਕੁਛ ਦੇਰ ਦੇ ਵਿੱਚ ਕਿਤਨਾ ਵੱਡਾ ਬੋਹੜ ਦਾ ਦਰਖਤ ਹੋ ਜਾਂਦਾ ਹੈ। ਇਸੀ ਤਰ੍ਹਾਂ ਹੀ ਹਰ ਇਨਸਾਨ ਦੇ ਅੰਦਰ ਵਾਹਿਗੁਰੂ ਸ੍ਰਿਸ਼ਟੀ ਦਾ ਕਰਤਾ ਹਰਤਾ ਧਰਤਾ ਆਪ ਔਰ ਉਸ ਦੀਆਂ ਸ਼ਕਤੀਆਂ ਸਾਰੀਆਂ ਹੀ ਮੌਜੂਦ ਹਨ, ਪਰ ਦੀਂਹਦੀਆਂ ਨਹੀਂ। ਪ੍ਰਗਟ ਕਦ ਹੁੰਦੀਆਂ ਹਨ? ਜਦ ਉਸ ਦਾ ਨਾਮ ਜਪਿਆ ਜਾਵੇ। ਨਾਮ ਜਪਿਆ ਉਹ ਸ਼ਕਤੀਆਂ ਅੰਦਰੋਂ ਹੀ ਪ੍ਰਗਟ ਹੁੰਦੀਆਂ ਤੇ ਸ਼ਕਤੀਆਂ ਦਾ ਮਾਲਕ ਵਾਹਿਗੁਰੂ ਵੀ ਅੰਦਰੋਂ ਹੀ ਪ੍ਰਗਟ ਹੁੰਦਾ ਹੈ। ਜਿਵੇਂ ਉਸ ਬੀਜ ਵਿੱਚੋਂ ਬੋਹੜ ਦਾ ਦਰਖਤ ਕਿਤਨਾ ਵੱਡਾ ਪ੍ਰਗਟ ਹੋ ਕੇ ਸਭ ਨੂੰ ਹੀ ਦਿਖਾਈ ਦਿੰਦਾ ਹੈ।
ਇਸੀ ਤਰ੍ਹਾਂ ਗੁਰੂ ਜੀ ਫਰਮਾਉਂਦੇ ਹਨ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਸਿਮਰੋ ਜਾਸ ਬਿਸੰਬਰ ਏਕਾ, ਨਾਮ ਜਪਤ ਅਗੰਤ ਅਨੇਕਾ। ਵੇਦ ਪ੍ਰਾਨ ਸਿਮਰ ਸੁਧਾਖਰ, ਕੀਨੇ RAM ਨਾਮ ਇਕ ਆਖਰ। ਕਿਨਕਾ ਏਕ ਜੀ ਬਸਾਵੈ, ਤਾ ਕੀ ਮਹਿਮਾ ਗਨੀ ਨਾ ਆਵੈ। ਕਾਂਖੀ ਏਕਾ ਦਰਸ ਤੁਹਾਰੋ, ਨਾਨਕ ਤੁਮ ਸੰਗ ਮੋਹਿ ਉਧਾਰੋ। ਇਉਂ ਗੁਰੂ ਜੀ ਨੇ ਅੱਗੇ ਜਾ ਕੇ ਫਿਰ ਕੱਲੀ ਕੱਲੀ ਪੰਕਤੀ ਵਿੱਚ ਪ੍ਰਭੂ ਸਿਮਰਨ ਦਾ ਆ ਫਾਇਦਾ, ਪ੍ਰਭੂ ਸਿਮਰਨ ਦਾ ਆ ਲਾਭ, ਉਸ ਦਾ ਆ ਗੁਣ, ਆ ਸ਼ਕਤੀ, ਆ ਬਰਕਤਾਂ ਆ ਦਰਸਾਈਆਂ ਹਨ। ਇਉਂ ਜਿਨ੍ਹਾਂ ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪਿਆ, ਸਿਮਰਨ ਕੀਤਾ, ਉਹਨਾਂ ਸਾਰਿਆਂ ਵਿੱਚ ਇਹ ਸ਼ਕਤੀਆਂ ਪ੍ਰਗਟ ਹੋਈਆਂ।